ਕਲ ਅੱਜ ਮੈਂ ਫੇਰ ਇੱਕ ਵਾਰ ਆਪਣੇ ਪਿਆਰੇ ਲੋਕਾਂ ਚ ਆਇਆ ਔਰ ਪਠਾਨਕੋਟ ਸਿਵਲ ਹਸਪੀਟਲ ਦੇ ਅੰਦਰ ਜਿਹੜਾ ਨਸ਼ਾ ਸਡਾਉ ਕੇਂਦਰ ਆ ਇਸ ਵੀ ਦਿਨ ਅਸੀਂ ਉੱਥੇ ਖੜੇ ਆ ਔਰ ਮੇਰੇ ਨਾਲ ਮੇਰੇ ਹਲਕਾ ਚਾਰਜ ਔਰ ਇੰਪਲੂਮੈਂਟ ਰਸਤੇ ਚੇਅਰਮੈਨ ਲਤੀ ਸ਼ਰਮਾ ਜੀ ਔਰ ਗੈਸਕੋ ਦੇ ਪੰਜਾਬ ਦੇ ਚੇਅਰਮੈਨ ਕੈਪਟਨ ਸਿਲੋਤਾ ਜੀ ਸਾਡੇ ਸਿਵਲ ਸਰਜਨ ਮੈਡਮ ਦਿੱਤੀ ਜੀ ਐਸ ਐਮਓ ਡਾਕਟਰ ਸੁਨੀਲ ਚੰਦ ਜੀ ਸੋ ਤਮਾਮ ਜਿਹੜੇ ਸਾਡੇ ਅ ਡਾਕਟਰ ਸਰਵਾਨ ਨੇ ਸਾਰਾ ਪੈਡੀਮੈਡੀਕਲ ਸਟਾਫ ਸੋ ਅੱਜ ਅਸੀਂ ਜਿਹੜਾ ਇਹਨੂੰ ਅਪਡੇਟ ਕੀਤਾ ਨਸਸ ਡੋਗ ਦੇ ਅੰਦਰ ਨੂੰ ਲਗਭਗ 8 ਲੱਖ 68000 ਰੁਪਇਆ ਜਿਹੜਾ ਇਹ ਤੇ ਲੱਗਾ ਇਹਨੂੰ ਇੱਥੇ ਇਨਵੈਸਟ ਕੀਤਾ ਸੋ ਤੁਸੀਂ ਦੇਖਿਆ ਵੀ ਬਕਾਇਦਾ ਇਹ ਜਿੱਦਾਂ ਰੰਗ ਰੋਗਣ ਕੀਤਾ ਗਿਆ ਔਰ ਇਹਦੇ ਅੰਦਰ ਜਿਹੜੇ ਦਾਖਲ ਨੇ ਮਰੀਜ਼ ਉਹਨਾਂ ਦੇ ਲਈ ਵੱਖ-ਵੱਖ ਤਰ੍ਹਾਂ ਦੀ ਜਿਹੜੀ ਸੇਵਾਵਾਂ ਨੇ ਉਹ ਕੰਮ ਕੀਤੇ ਗਏ ਨੇ ਔਰ ਪਹਿਲੀ ਵਾਰ ਆ ਕਿ ਇੱਥੇ ਉਹਨਾਂ ਦੇ ਲਈ ਜਿੱਥੇ ਖਾਣੇ ਦਾ ਚੰਗਾ ਬੰਦੋਬਸਤ ਹੈ ਜਿਹੜਾ ਲਗਾਤਾਰ ਚੱਲ ਰਿਹਾ ਔਰ ਨਵੇਂ ਜਿਹੜੇ ਆ ਉਹ 10 ਬੈੱਡ ਹੋਰ ਪਹਿਲਾਂ 10 ਬੈੱਡ ਦਾ ਸੀਗਾ 10 ਬੈੱਡ ਹੋਰ ਲਾਏ ਇਹਨੂੰ 20 ਬੈੱਡ ਦਾ ਕੀਤਾ ਗਿਆ ਔਰ ਕਿਉਂਕਿ ਜੋ ਤ ਨਸ਼ਿਆ ਵਿਰੁੱਧ ਜਿਹੜਾ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਮੁਹਿੰਮ ਪੰਜਾਬ ਸ਼ੁਰੂ ਕੀਤੀ ਗਈ ਹੈ ਉਹ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਅ ਮਤਲਬ ਉਹ ਬੱਚੇ ਜਿਹੜੇ ਆ ਹੁਣ ਉਹਨਾਂ ਨੂੰ ਇੱਥੇ ਸਿਵਲ ਹਸਪੀਟਲ ਦੇ ਅੰਦਰ ਉਹ ਆ ਰਹੇ ਨੇ ਪਹਿਲਾਂ ਨਾਲੋਂ ਜ਼ਿਆਦਾ ਆ ਰਹੇ ਆ ਔਰ ਇਹ ਚ ਵੇ ਸਾਬਤ ਹੁੰਦਾ ਹੈ ਕਿ ਜਿਹੜੀ ਸਪਲਾਈ ਲਾਈਨ ਆ ਉਹ ਉਹ ਟੁੱਟੀ ਆ ਔਰ ਇਹ ਬੱਚਿਆਂ ਦਾ ਜਿਹੜਾ ਉਹ ਰੋਖ ਇਸ ਪਾਸੇ ਹੋਇਆ ਸੋ ਇੱਥੇ ਸਾਰੇ ਇੰਤਜ਼ਾਮ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਆ ਮੈਂ ਜਿੱਦਾਂ ਜਿਗਰ ਕਰਦੇ ਵੀ ਜਿੱਥੇ ਰੋਟੀ ਦਾ ਭੋਜਨ ਦਾ ਇੰਤਜ਼ਾਮ ਹੈ ਵਧੀਆ ਉਹਦੇ ਨਾਲ ਦੇ ਨਾਲ ਇਹਨਾਂ ਬੱਚਿਆਂ ਨੂੰ ਐਂਟਰਟੇਨਮੈਂਟ ਕਰਨ ਦੇ ਲਈ ਇੱਥੇ ਬਗਾਦਾ LED ਲਗਾਈ ਗਈ ਹੈ ਵੱਡੀ ਔਰ ਉਹਦੇ ਨਾਲ ਦੀ ਨਾਲ ਟ੍ਰੈਡਮਿਲ ਦਾ ਵੀ ਇੱਥੇ ਬੰਦੋਬਸ ਕੀਤਾ ਗਿਆ ਔਰ ਸਾਈਕਲਿੰਗ ਦਾ ਕੀਤਾ ਗਿਆ ਸੋ ਇਸੇ ਤਰ੍ਹਾਂ ਕੈਰਨ ਬੋਰਡ ਹੋਇਆ ਤਰ੍ਹਾਂ ਤਰ੍ਹਾਂ ਦੇ ਜਿਹੜੀਆਂ ਉਹ ਵੇਸ ਰੱਖਣ ਦੇ ਲਈ ਜਾਂ ਉਹਨਾਂ ਦੀ ਤੰਦਰੁਸਤੀ ਦੇ ਲਈ ਸਰੀਰਕ ਤੇ ਮਾਨਸਿਕ ਰੂਪ ਦੇ ਵਿੱਚ ਉਹ ਇਨਸਟਰੂਮੈਂਟ ਇੱਥੇ ਲਾਏ ਗਏ ਆ ਸੋ ਮੈਨੂੰ ਖੁਸ਼ੀ ਹੈ ਕਿ ਇਹ ਜਿਹੜਾ ਇੱਥੇ ਆਨ ਦਾ ਜ ਮੌਕਾ ਮਿਲਿਆ ਔਰ ਮੈਂ ਉਹਨਾਂ ਬੱਚਿਆਂ ਨੂੰ ਵੀ ਮਿਲੇ ਉਹਨਾਂ ਨੂੰ ਹੋਰ ਉਹਨਾਂ ਦੇ ਹੌਸਲੇ ਬਜਾਈ ਕੀਤੀ ਆ ਔਰ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਅੰਦਰ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਆ ਉਹ ਲੋਕ ਜਿਨ੍ਹਾਂ ਨੇ ਪੰਜਾਬ ਦੀ ਜ਼ਵਾਨੀ ਨੂੰ ਤਵਾਈ ਵਾਲੇ ਪਾਸੇ ਤੋੜਿਆ ਉਹਨਾਂ ਮਾਮਾਂ ਦੇ ਮਤਲਬ ਹੌਸਲੇ ਟੁੱਟੇ ਆ ਉਹਨਾਂ ਦੇ ਉਹਨਾਂ ਵਾਪਾਂ ਦੇ ਜਿਗਰੇ ਬਲੁੰਦਰੇ ਗਏ ਆ ਜਿਨ੍ਹਾਂ ਦੇ ਬੱਚਿਆਂ ਨੂੰ ਉਹਨਾਂ ਪਾਪੀ ਲੋਕਾਂ ਨੇ ਨਸ਼ੇ ਦੇ ਵਪਾਰੀਆਂ ਨੇ ਸੁੱਧਾਗਰਾਂ ਨੇ ਇਸ ਰਾਤ ਹੋ ਰਿਹਾ ਹੁਣ ਪੰਜਾਬ ਦੇ ਅੰਦਰ ਹੁਣ ਤੱਕ ਲਗਭਗ 2400 ਐਫ ਆਈ ਆਰ ਜੁਧ ਨਸਿਆਂ ਦੇ ਵਿਰੁੱਧ ਨਸ਼ੇ ਦੇ ਸਪਲਾਈਰਾਂ ਬទੂ ਕੀਤੀਆਂ ਗਈਆਂ ਔਰ ਅੰਦਾਜ਼ਨ 4200 ਦੇ ਕਰੀਬ ਜਿਹੜੇ ਉਹ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਹਰ ਰੋਜ਼ ਮਹਿੰਮੇ ਚੱਲ ਰਹੀ ਹੈ ਸੋ ਇਹਨੂੰ ਅੰਤਮ ਪ੍ਰਾਤਿਕ ਪਹੁੰਚਣ ਦੇ ਲਈ ਇਹਦੇ ਮੰਤਰੀ ਕੀ ਸਿੱਟੇ ਜਿਹੜੇ ਆ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਾ ਦ੍ਰਿੜ ਸੰਕਲਪ ਹੈ ਕਿ ਕਿਸੇ ਵੀ ਤਰ੍ਹਾਂ ਦੇ ਜਿਹੜੇ ਉਹ ਸਪਲਾਈਅਰ ਨੇ ਉਹ ਬਕਸੇ ਨਹੀਂ ਜਾਣਗੇ ਆਰਨਲ ਦਿਨਸ ਹੋਰ ਵੱਡੀਆਂ ਤਿਆਰੀਆਂ ਸਰਕਾਰ ਕਰ ਰਹੀ ਹੈ ਸੋ ਮੈਨੂੰ ਅੱਜ ਇੱਥੇ ਆਣ ਦਾ ਮੌਕਾ ਮਿਲਿਆ ਨਸਸ ਡੋ ਕੇਂਦਰ ਦੇ ਵਿੱਚ ਸੋ ਚੰਗੇ ਬੰਦੋਬਸਾ ਔਰ ਲੱਖਾਂ ਰੁਪਏ ਦੇ ਲਾਗਤ ਦੇ ਨਾਲ ਇਹਨੂੰ ਆਪਰੇਟ ਕੀਤਾ ਗਿਆ ਤੇ ਨਾਲ ਦੀ ਨਾਲ ਇਹਨਾਂ ਬੱਚਿਆਂ ਦੀ ਮਾਨਸਿਕ ਤੇ ਸਰੀਰਕ ਤੰਦਰੁਸਤੀ ਦੇ ਲਈ ਜਿੱਥੇ ਵਾਕੀ ਬੰਦੋਬਸਾ ਕਿਤੇ ਉੱਥੇ ਇੱਕ ਮਰਲੇ ਛੋਟੀ ਜੀ ਲਾਇਬ੍ਰੇਰੀ ਜਿਹੜੀ ਉਹ ਵੱਖ-ਵੱਖ ਤਰ੍ਹਾਂ ਦੀਆਂ ਬੁੱਕਸ ਉੱਥੇ ਜਿਹੜੀਆਂ ਰੱਖੀਆਂ ਕਿਆਂ ਤਾਂ ਜੋ ਉਹ ਮਤਲਬ ਜਿਹੜਾ ਉਹ ਚੰਗੇ ਕਿਤਾਬਾਂ ਪੜ੍ਹ ਕੇ ਤੇ ਆਪਣੇ ਜੀਵਨ ਦੇ ਅੰਦਰ ਜਿਹੜੇ ਸੰਕਟ ਚ ਨੇ ਉਹ ਹੋਰ ਜਲਦੀ ਨਿਕਲੋ ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਜੁਧ ਨਸ਼ਿਆਂ ਵਿਰੋਧਾ ਅਸੀਂ ਇਹਨੂੰ ਜਲਦੀ ਪੰਜਾਬ ਨੂੰ ਨਸ਼ਾ ਮੁਕਤ ਵੀ ਕਰਾਂਗੇ ਰੰਗਲਾ ਪੰਜਾਬ ਬਣਾਵਾਂਗੇ ਤੇ ਪਠਾਨਕੋਟ ਸਿਵਲ ਹਸਪੀਟਲ ਵੈਸੇ ਲੋਕਾਂ ਦੀ ਸੇਵਾ 'ਚ 24 ਘੰਟੇ ਤਤਪਰ ਰਹਿੰਦਾ ਔਰ ਬਹੁਤ ਵੱਡੀ ਮੈਂ ਸਮਝਦਾ ਵੀ ਪੰਜਾਬ ਦੇ ਅੰਦਰ ਜਿਹੜੀ ਉਹ ਹੈਲਥ ਨੂੰ ਲੈ ਕੇ ਸਰਕਾਰ ਕੰਮ ਕਰ ਰਹੀ ਹੈ ਸੋ ਮੈਂ ਉਮੀਦ ਕਰਦਾ ਵੀ ਇਹ ਬੱਚੇ ਇਫ ਯੂ ਵਿਸ਼ ਥੈਟ ਯਰ ਚਾਈਲਡ ਲਰਨਸ ਟੂਡੇ ਐਂਡ ੀਡਸ ਟੂਮੋਰੋ ਬ੍ਰਿੰਗ them ਟੂ ਐਨ ਐਂਡ ਐਮਸ ਜেমস ਕੈਂਬਰਿਜ ਇੰਟਰਨੈਸ਼ਨਲ ਸਕੂਲ ਪਟਾਣਕੋਟ ਅਫੀਲੀਏਟਡ ਟੂ ਸੀਬੀਐਸਸੀ ਨਿਊ ਡელი little kids are soft at body and strong at soul such is our kindergarten section with kids-friendly classrooms and strong ethics to inculcate good habits among our little champs the future ready school with shooting range cricket academy ncc naval unit swimming classes judo taekwondo karate and skating classes training of vocal classical and western music dance classes for hip-hop, freestyle, jazz, locking-popping, chess, horse-riding, football, and so on. A&M's James Cambridge International School opposite Canada Palace near A&M Institute's Jalandhar Dalhousie Bypass Road, Pathankot.